ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਜਿਨ੍ਹਾਂ ਲੋਕਾਂ ਨੇ ਪਰਲ ਕੰਪਨੀ ਦੇ ਵਿੱਚ ਪੈਸਾ ਲਾਇਆ ਸੀਗਾ, ਤਾਂ ਉਹਨਾਂ ਨੇ ਪਹਿਲਾਂ ਰਜਿਸਟ੍ਰੇਸ਼ਨ ਉਹਨਾਂ ਦੀ ਨਹੀਂ ਹੋਈ, ਤਾਂ ਹੁਣ ਤੁਸੀਂ ਰਜਿਸਟ੍ਰੇਸ਼ਨ ਕਰ ਸਕਦੇ ਹੋ। ਆਨਲਾਈਨ ਰਜਿਸਟ੍ਰੇਸ਼ਨ ਕਰ ਸਕਦੇ ਹੋ ਜਾਂ ਤੁਸੀਂ ਆਫਲਾਈਨ ਵੀ ਭੇਜ ਸਕਦੇ ਹੋ। ਤਾਂ ਮਹਾਰਾਸ਼ਟਰ ਯਾਨੀ ਕਿ ਮੁੰਬਈ ਦੇ ਵਿੱਚ ਇਹਨਾਂ ਦਾ ਦਫ਼ਤਰ ਹੈ ਸੇਬੀ ਦਾ, ਉੱਥੇ ਤੁਸੀਂ ਭੇਜ ਸਕਦੇ ਹੋ। ਪਰ ਤੁਸੀਂ ਆਨਲਾਈਨ ਕਿਵੇਂ ਰਜਿਸਟ੍ਰੇਸ਼ਨ ਕਰ ਸਕਦੇ ਹੋ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇੱਕ ਤੁਹਾਡੇ ਕੋਲੇ ਇਹ ਜਿਹੜਾ ਸਰਟੀਫਿਕੇਟ ਹੈ ਜਿਹੜਾ ਇਹ ਹੋਣਾ ਚਾਹੀਦਾ, ਜਾਂ ਤੁਸੀਂ ਜਦੋਂ ਵੀ ਪਰਲ ਕੰਪਨੀ ਦੇ ਵਿੱਚ ਪੈਸਾ ਲਾਇਆ ਸੀ ਤਾਂ ਤੁਹਾਡੇ ਕੋਲੇ ਰਸੀਦਾਂ ਹੋਣੀਆਂ ਚਾਹੀਦੀਆਂ, ਤਾਂ ਉਸ ਤੇ ਇਹ ਸਰਟੀਫਿਕੇਟ ਸਕਰੀਨ ਤੇ ਦੇਖ ਸਕਦੇ ਹੋ, ਸਰਟੀਫਿਕੇਟ ਨੰਬਰ ਹੋਣਾ ਲਾਜ਼ਮੀ ਹੈ, ਫਿਰ ਹੀ ਤੁਸੀਂ ਫਾਰਮ ਹੈ ਜਿਹੜਾ ਉਹ ਭਰ ਸਕਦੇ ਹੋ। ਤੁਹਾਡੇ ਕੋਲੇ ਰਸੀਦਾਂ ਵੀ ਹੋਣੀਆਂ ਚਾਹੀਦੀਆਂ ਕਿ ਤੁਸੀਂ ਕਿੰਨੇ ਪੈਸੇ ਪਰਲ ਕੰਪਨੀ ਦੇ ਵਿੱਚ ਭਰੇ ਨੇ। ਰਜਿਸਟ੍ਰੇਸ਼ਨ ਕਰਨ ਦੇ ਲਈ ਸਭ ਤੋਂ ਪਹਿਲਾਂ ਤੁਸੀਂ Google Chrome ਦੇ ਵਿੱਚ ਜਾਣਾ, ਉੱਥੇ ਤੁਸੀਂ P A C L claim application ਭਰ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਸਾਈਟ ਓਪਨ ਹੋਵੇਗੀ। ਇੱਥੇ ਤੁਸੀਂ ਦੇਖ ਸਕਦੇ ਹੋ ਰਜਿਸਟ੍ਰੇਸ਼ਨ। ਸਭ ਤੋਂ ਪਹਿਲਾਂ ਤੁਸੀਂ P A C L registration number ਭਰਨਾ, ਦੁਬਾਰਾ ਫੇਰ ਨੰਬਰ ਭਰਨਾ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ, ਸਕਰੀਨ ਤੇ ਵੀ ਦੇਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹ ਕੈਪਚਾ ਭਰ ਦੇਣਾ। ਕੈਪਚਾ ਭਰਨ ਤੋਂ ਬਾਅਦ ਇੱਥੇ ਤੁਸੀਂ ਥੱਲੇ ਆਪਣਾ ਮੋਬਾਈਲ ਨੰਬਰ ਭਰਨਾ ਜਿਹੜਾ ਇਸ ਟਾਈਮ ਤੁਹਾਡੇ ਕੋਲੇ ਚੱਲਦਾ, ਕਿਉਂਕਿ ਉਸ ਤੇ O T P ਜਾਵੇਗੀ। ਥੱਲੇ ਤੁਸੀਂ ਇਸ ਨੂੰ ਸਬਮਿਟ ਕਰ ਦੇਣਾ। ਜਦੋਂ ਜਨਰੇਟ O T P ਕਰ ਦਿੱਤਾ, ਤੁਹਾਡੇ ਮੋਬਾਈਲ ਤੇ ਇੱਕ O T P ਆ ਜਾਵੇਗੀ, ਉਹ ਤੁਸੀਂ O T P ਇੱਥੇ ਭਰ ਦੇਣੀ ਹੈ। ਉਸ ਤੋਂ ਬਾਅਦ ਇਸ ਨੂੰ ਤੁਸੀਂ ਜਿਹੜਾ ਸਬਮਿਟ ਕਰ ਦੇਣਾ। ਜਦੋਂ ਤੁਸੀਂ ਇੱਥੇ ਵੈਰੀਫਾਈ ਕਰ ਦਿੱਤਾ, ਵੈਰੀਫਾਈ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਪੇਜ ਹੋਰ ਓਪਨ ਹੋ ਜਾਵੇਗਾ, ਉਹ ਤੁਹਾਨੂੰ ਦੱਸਦੇ ਹਾਂ ਕੀ ਕਰਨਾ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਇਹ ਦੇਖ ਸਕਦੇ ਹੋ, ਇੱਥੇ ਤੁਸੀਂ ਆਪਣਾ ਇੱਕ ਪਾਸਵਰਡ ਸੈੱਟ ਕਰਨਾ ਹੈ, ਦੁਬਾਰਾ ਫਿਰ ਪਾਸਵਰਡ ਲਾ ਦੇਣਾ। ਪਾਸਵਰਡ ਜਦੋਂ ਸੈੱਟ ਕਰ ਦਿੱਤਾ, ਉਸ ਤੋਂ ਬਾਅਦ ਤੁਸੀਂ ਇਸ ਨੂੰ ਜਦੋਂ ਪਾਸਵਰਡ ਸੈੱਟ ਕਰਤਾ ਤਾਂ ਰਜਿਸਟਰ ਤੇ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਵੇਗੀ। ਉਸ ਤੋਂ ਬਾਅਦ ਤੁਸੀਂ ਲੌਗਇਨ ਕਰਨਾ ਹੈਗਾ। ਲੌਗਇਨ ਕਰਨ ਦੇ ਲਈ ਤੁਸੀਂ P A C L ਜਿਹੜਾ ਰਜਿਸਟ੍ਰੇਸ਼ਨ ਨੰਬਰ ਭਰਨਾ ਹੈ, ਫਿਰ ਪਾਸਵਰਡ ਭਰਨਾ ਜਿਹੜਾ ਹੁਣ ਲਾਇਆ ਸੀ। ਉਸ ਤੋਂ ਬਾਅਦ ਥੱਲੇ ਤੁਸੀਂ ਕੈਪਚਾ ਭਰ ਦੇਣਾ। ਉਸ ਤੋਂ ਬਾਅਦ ਤੁਸੀਂ ਇਸ ਨੂੰ ਲੌਗਇਨ ਕਰ ਲੈਣਾ। ਜਦੋਂ ਲੌਗਇਨ ਹੋ ਗਿਆ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇਹ ਸਟੈਪ ਆ ਗਏ, ਇਹ ਦੇਖ ਸਕਦੇ ਹੋ। ਇਹ ਤੁਸੀਂ ਚਾਰ ਸਟੈਪ ਕੰਪਲੀਟ ਕਰਨੇ ਨੇ। ਪਹਿਲੇ ਦੇ ਵਿੱਚ ਕੀ ਹੈ? ਪਹਿਲੇ ਦੇ ਵਿੱਚ ਤੁਸੀਂ ਆਪਣੀ ਜਿਹੜੀ ਪਰਸਨਲ ਡਿਟੇਲ ਭਰਨੀ ਹੈ, ਜਿਵੇਂ ਤੁਹਾਡਾ ਨਾਮ ਕੀ ਹੈ, ਜਿਹੜਾ ਸਰਟੀਫਿਕੇਟ ਤੇ ਨਾਮ ਸੀਗਾ ਉਹੀ ਭਰਨਾ, ਉਹਦੇ ਵਿੱਚ ਮਿਸਟੇਕ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਪੈਨ ਕਾਰਡ ਤੇ ਜਿਹੜਾ ਤੁਹਾਡਾ ਨਾਮ ਹੈ ਉਸ ਮੁਤਾਬਕ ਹੀ ਡਿਟੇਲ ਭਰਨੀ ਹੈ। ਉਸ ਤੋਂ ਬਾਅਦ ਪੈਨ ਕਾਰਡ ਨੰਬਰ, ਉਸ ਤੋਂ ਬਾਅਦ ਥੱਲੇ P A C L ਜਿਹੜਾ ਸਰਟੀਫਿਕੇਟ ਆ ਗਿਆ, ਜਿਹੜਾ P A C L certificate receipt ਹੈਗੀ ਉਸ ਦਾ ਭਰਨਾ ਹੈ ਤੁਸੀਂ ਡਿਟੇਲ, ਰਿਸੈਪਟ ਡਿਟੇਲ ਭਰਨੀ ਹੈ। ਸਕਰੀਨ ਤੇ ਦੇਖ ਸਕਦੇ ਹੋ, ਇਹ ਡਿਟੇਲ ਭਰਨੀ ਹੈ, ਜਿਵੇਂ ਸਰਟੀਫਿਕੇਟ ਤੇ ਵੀ ਹੋਵੇਗੀ ਤਾਂ ਇੱਥੇ ਵੀ ਹੈਗੀ ਹੈ, ਇਹ ਭਰ ਦੇਣੀ ਹੈ ਤੁਸੀਂ ਜਿਹੜੀ ਰਿਸੈਪਟ ਤੇ ਹੋਵੇਗੀ। ਉਸ ਤੋਂ ਬਾਅਦ ਤੁਸੀਂ ਟੋਟਲ ਤੁਹਾਡੀ ਕਿੰਨੀ ਕਲੇਮ ਕਰਨੀ ਹੈ, ਤੁਸੀਂ ਕਿੰਨੇ ਪੈਸੇ ਲਾਏ ਸੀਗੇ, ਇੱਕ ਰਸੀਦ ਤੇ ਤੁਹਾਡੇ ਕਿੰਨੇ ਪੈਸੇ ਨੇ ਉਹ ਭਰਨੇ ਨੇ। ਉਸ ਤੋਂ ਬਾਅਦ ਕੀ ਕਰਨਾ ਹੈ, ਇਸ ਨੂੰ ਤੁਸੀਂ ਯੈਸ ਕਰ ਦੇਣਾ। ਉਸ ਤੋਂ ਬਾਅਦ ਥੱਲੇ ਤੁਸੀਂ ਇਸ ਨੂੰ ਸੇਵ ਐਂਡ ਕੰਟੀਨਿਊ ਕਰ ਦੇਣਾ। ਉਸ ਤੋਂ ਬਾਅਦ ਸੈਕਿੰਡ ਸਟੈਪ ਆ ਗਿਆ, ਇੱਥੇ ਤੁਸੀਂ ਆਪਣੀ ਬੈਂਕ ਡਿਟੇਲ ਭਰਨੀ ਹੈ। ਬੈਂਕ ਡਿਟੇਲ ਦੇ ਵਿੱਚ I F S C code, ਤੁਹਾਡਾ ਨਾਮ, ਬੈਂਕ ਕਿਹੜੀ ਹੈ, ਕਿਉਂਕਿ ਇਸ ਬੈਂਕ ਦੇ ਵਿੱਚ ਹੀ ਪੈਸੇ ਆ ਜਿਹੜੇ ਉਹ ਭੇਜੇ ਜਾਣਗੇ। ਉਸ ਤੋਂ ਬਾਅਦ ਦੁਬਾਰਾ ਤੁਸੀਂ ਆਪਣਾ ਬੈਂਕ ਅਕਾਊਂਟ ਨੰਬਰ ਭਰ ਦੇਣਾ। ਉਸ ਤੋਂ ਬਾਅਦ ਕਿਉਂਕਿ ਇੱਥੇ ਗਲਤੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜਦੋਂ ਵੀ ਤੁਹਾਡੇ ਪੈਸੇ ਆਉਣਗੇ ਤਾਂ ਇਸੇ ਬੈਂਕ ਦੇ ਵਿੱਚ ਆਉਣਗੇ, ਕਿਉਂਕਿ ਜਦੋਂ ਵੀ ਸੇਬੀ ਵੱਲੋਂ ਪੈਸੇ ਪਾਏ ਜਾਣਗੇ। ਇੱਥੇ ਤੁਸੀਂ ਆਪਣਾ ਅਕਾਊਂਟ ਭਰ ਦੇਣਾ, ਸੇਵਿੰਗ ਹੈ ਜਾਂ ਕਰੰਟ ਹੈ। ਇੱਥੇ ਤੁਸੀਂ ਸਟੈਪ ਤਿੰਨ ਤੇ ਆ ਗਏ। ਹੁਣ ਆਪਾਂ ਤਿੰਨ ਸਟੈਪ ਤੇ ਕੀ ਕਰਨਾ? ਇੱਥੇ ਤੁਸੀਂ ਆਪਣੀ ਫੋਟੋ ਹੈ ਜਿਹੜੀ ਉਹ ਅਪਲੋਡ ਕਰਨੀ ਹੈ, ਅਪਲੋਡ ਕਰ ਦਿੱਤੀ। ਉਸ ਤੋਂ ਬਾਅਦ ਉਸ ਤੋਂ ਬਾਅਦ ਪੈਨ ਪੈਨ ਕਾਰਡ ਹੈ ਜਿਹੜਾ ਤੁਹਾਡਾ ਉਹ ਅਪਲੋਡ ਕਰਨਾ ਹੈ, ਪੀ ਐਨ ਜੀ ਦੇ ਵਿੱਚ ਹੀ ਕਰ ਦੇਣੇ ਨੇ ਇਹ। ਉਸ ਤੋਂ ਬਾਅਦ ਸਰਟੀਫਿਕੇਟ, ਉਸ ਤੋਂ ਬਾਅਦ ਤੁਸੀਂ ਕੈਂਸਲ ਚੈੱਕ ਭਰਨਾ, ਠੀਕ ਹੈ। ਇਹ ਸਾਰੇ ਜਿੰਨੇ ਵੀ ਤੁਹਾਡੇ ਸਾਹਮਣੇ ਡਾਕੂਮੈਂਟਸ ਆ ਰਹੇ ਨੇ, ਇਹ ਤੁਸੀਂ ਸਾਰੇ ਭਰ ਦੇਣੇ ਨੇ ਤੇ ਇੱਕ ਬੈਂਕ ਦੀ ਵੈਰੀਫਿਕੇਸ਼ਨ ਲੱਗੇਗੀ, ਇਹ ਬੈਂਕ ਚੋਂ ਤੁਹਾਨੂੰ ਮਿਲ ਜਾਵੇਗੀ, ਬੈਂਕ ਦੀ ਵੈਰੀਫਿਕੇਸ਼ਨ ਲਾ ਦੇਣੀ ਹੈ। ਉਸ ਤੋਂ ਬਾਅਦ ਇਸ ਨੂੰ ਤੁਸੀਂ ਅਪਲੋਡ ਕਰ ਦੇਣਾ। ਉਸ ਤੋਂ ਬਾਅਦ ਥੱਲੇ ਦੇਖ ਸਕਦੇ ਹੋ, ਇਹ ਸਾਰੇ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਵਾਰੀ ਚੈੱਕ ਕਰਨ ਤੋਂ ਬਾਅਦ ਫਿਰ ਹੀ ਤੁਸੀਂ ਅੱਗੇ ਜਿਹੜੇ ਜਾਣਾ ਤੁਸੀਂ ਨੈਕਸਟ ਸਟੈਪ ਤੇ। ਇਹ ਦੇਖ ਸਕਦੇ ਹੋ, ਸਾਰੀ ਡਿਟੇਲ ਆਪਾਂ ਚੈੱਕ ਕਰ ਲਈ। ਉਸ ਤੋਂ ਬਾਅਦ ਲਾਸਟ ਤੇ ਤੁਸੀਂ ਕੀ ਕਰਨਾ ਹੈਗਾ? ਲਾਸਟ ਤੇ ਤੁਸੀਂ P A C L certificate, ਜਿੰਨੇ ਵੀ ਤੁਹਾਡੇ ਰਿਸਿਪਟ ਨੰਬਰ ਨੇ, ਮੰਨ ਲਓ ਤੁਹਾਡੇ ਕੋਲੇ ਪੰਜ ਰਸੀਦਾਂ ਨੇ, ਤਾਂ ਪੰਜ ਰਸੀਦਾਂ ਨੇ, ਪੰਜ ਸਰਟੀਫਿਕੇਟ ਨੇ, ਤਾਂ ਉਹ ਉਹਨਾਂ ਦੀ ਡੇਟ ਭਰਨੀ ਹੈ, ਕਿਹੜੀ ਤਰੀਕ ਨੂੰ ਤੁਸੀਂ ਪੈਸੇ ਲਾਏ ਸੀਗੇ, ਉਹਦੇ ਉੱਪਰ ਕਿੰਨੀ ਤਰੀਕ ਹੈ ਉਹ ਭਰਨੀ ਹੈ। ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਅਮਾਉਂਟ ਹੈ, ਉਹਨਾਂ ਦੇ ਕਿੰਨੇ ਪੈਸੇ ਹੈ ਉਸ ਸਰਟੀਫਿਕੇਟ ਤੇ, ਉਸ ਰਸੀਦ ਤੇ, ਉਹ ਪੈਸੇ ਤੁਸੀਂ ਇੱਥੇ ਭਰਨੇ ਆ। ਜਿੰਨੀਆਂ ਵੀ ਤੁਹਾਡੇ ਕੋਲੇ ਰਸੀਦਾਂ ਨੇ, ਮੰਨ ਲਓ ਪੰਜ ਰਸੀਦਾਂ ਨੇ, ਤਾਂ ਪੰਜ ਦੀ ਡਿਟੇਲ ਅਲੱਗ-ਅਲੱਗ ਦੇਣੀ ਹੈ। ਇਹ ਤੁਸੀਂ ਭਰ ਦਿੱਤਾ। ਉਸ ਤੋਂ ਬਾਅਦ ਇਸ ਨੂੰ ਤੁਸੀਂ ਸੇਵ ਕਰ ਦੇਣਾ ਤੇ ਤੁਹਾਡੇ ਜਿਹੜੇ ਸਰਟੀਫਿਕੇਟ ਹੈ ਉਹ ਸਾਰੇ ਅਪਲੋਡ ਹੋ ਜਾਣਗੇ। ਇਹ ਦੇਖ ਸਕਦੇ ਹੋ ਆਪਾਂ ਭਰ ਰਹੇ ਹਾਂ, ਆਪਾਂ ਜਲਦੀ ਜਲਦੀ ਭਰ ਦੇਣੇ, ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ। ਆਪਾਂ ਇਹ ਭਰ ਦਿੱਤੇ, ਉਸ ਤੋਂ ਬਾਅਦ ਸਾਰੀ ਡਿਟੇਲ ਆ ਚੁੱਕੀ ਹੈ। ਉਸ ਤੋਂ ਬਾਅਦ ਆਪਾਂ ਇੱਕ ਵਾਰੀ ਇਹਦਾ ਪ੍ਰੀਵਿਊ ਵੇਖਾਂਗੇ, ਉਸ ਤੋਂ ਬਾਅਦ ਆਪਾਂ ਸਬਮਿਟ ਕਰ ਦਿਆਂਗੇ। ਪ੍ਰੀਵਿਊ ਦੇਖ ਸਕਦੇ ਹੋ ਤੁਸੀਂ, ਪ੍ਰੀਵਿਊ ਦੇ ਵਿੱਚ ਕੀ ਹੈ? ਪ੍ਰੀਵਿਊ ਦੇ ਵਿੱਚ ਸਾਰਾ ਕੁਝ ਆ ਗਿਆ ਵੀ ਤੁਹਾਡੀ ਬੈਂਕ ਡਿਟੇਲ, ਤੁਹਾਡਾ ਨਾਮ, ਕਿਤੇ ਮਿਸਟੇਕ ਤਾਂ ਨਹੀਂ। ਜੇ ਮਿਸਟੇਕ ਹੈ ਤਾਂ ਤੁਸੀਂ ਉਸ ਨੂੰ ਇੱਕ ਵਾਰੀ ਐਡਿਟ ਕਰ ਸਕਦੇ ਹੋ, ਬਾਅਦ ਚ ਵਿੱਚ ਨਹੀਂ ਹੋਣਾ। ਇਸ ਨੂੰ ਐਡਿਟ ਕਰ ਸਕਦੇ ਹੋ। ਪ੍ਰੀਵਿਊ ਸਾਰਾ ਤੁਸੀਂ ਇੱਕ ਵਾਰੀ ਦੇਖ ਲੈਣਾ। ਉਸ ਤੋਂ ਬਾਅਦ I agree ਤੇ ਕਲਿੱਕ ਕਰ ਦੇਣਾ। ਜਦੋਂ I agree ਤੇ ਕਲਿੱਕ ਕਰ ਦਿੱਤਾ, ਉਸ ਤੋਂ ਬਾਅਦ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਸਬਮਿਟ ਹੋ ਜਾਵੇਗੀ। ਉਸ ਤੋਂ ਬਾਅਦ ਜਦੋਂ ਵੀ ਪਰਲ ਕੰਪਨੀ ਦੀ ਜ਼ਮੀਨ ਹੈ ਜਿਹੜੀ ਸੇਬੀ ਵੱਲੋਂ ਜਿਹੜੀ ਜ਼ਮੀਨ ਜਦੋਂ ਵੀ ਵੇਚੀ ਜਾਵੇਗੀ, ਜਿਵੇਂ ਉੱਤਰ ਪ੍ਰਦੇਸ਼ ਦੇ ਵਿੱਚ ਜ਼ਮੀਨ ਵੇਚੀ ਗਈ ਹੈ, ਪੰਜਾਬ ਦੇ ਵਿੱਚ ਫਿਲਹਾਲ ਜ਼ਮੀਨ ਨਹੀਂ ਵੇਚੀ ਜਾ ਰਹੀ। ਜਦੋਂ ਵੀ ਜਿਹੜੀ ਜ਼ਮੀਨ ਵੇਚੀ ਜਾਵੇਗੀ, ਉਸ ਤੋਂ ਬਾਅਦ ਜਿੰਨੇ ਵੀ ਤੁਸੀਂ ਪੈਸੇ ਕਲੇਮ ਕੀਤੇ ਹੋਣਗੇ, ਤੁਹਾਡੇ ਪੈਸੇ ਆ ਜਿਹੜੇ ਉਹ ਖਾਤੇ ਦੇ ਵਿੱਚ ਆ ਜਾਣਗੇ। ਇਹ ਉਹਨਾਂ ਦੀ ਆਉਣਗੇ ਜਿਨ੍ਹਾਂ ਨੇ ਪਹਿਲਾਂ ਆਪਣੀ ਰਜਿਸਟ੍ਰੇਸ਼ਨ ਹੈ ਜਿਹੜੀ ਉਹ ਕਰਵਾ ਰੱਖੀ ਹੈ, ਜਿਵੇਂ ਤੁਹਾਨੂੰ ਦੱਸਿਆ ਹੈਗਾ। ਤਾਂ ਇਹ ਤੁਸੀਂ ਆਫਲਾਈਨ ਵੀ ਕਰ ਸਕਦੇ ਹੋ ਤੇ ਆਨਲਾਈਨ ਵੀ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਪਰਲ ਕੰਪਨੀ ਦੇ ਵਿੱਚ ਜਿਹੜੇ ਲੋਕਾਂ ਨੇ ਪੈਸਾ ਲਾਇਆ ਤਾਂ ਉਹਨਾਂ ਦੇ ਪੈਸੇ ਆ ਜਿਹੜੇ ਉਹ ਵਾਪਸ ਮਿਲ ਸਕਣ। ਫਿਲਹਾਲ ਤੁਹਾਡੇ ਲਈ ਇੰਨਾ ਹੀ। ਨਵੀਆਂ ਜਾਣਕਾਰੀਆਂ ਦੇ ਲਈ ਫੋਲੋ ਕਰ ਲਓ। ਧੰਨਵਾਦ।